ਹਾਂਜੀ ਬਾਈ ਜੀ, ਕੀ ਨਾਮ ਆ ਤੁਹਾਡਾ?
ਮੇਰਾ ਨਾਮ ਰਾਜੂ।
ਹਾਂ ਰਾਜੂ ਜੀ, ਪਰਸੋਂ ਜਿਹੜੀ ਅੱਠ ਤਰੀਕ ਨੂੰ ਪੌਣੇ ਕੁ ਛੇ ਵਜੇ ਦੇ ਦਰਮਿਆਨ ਲੜਾਈ ਹੋਈ ਆ ਫਾਸਟ ਫੂਡ ਦੀ ਦੁਕਾਨ ਤੇ, ਉਹ ਕਿਵੇਂ ਹੋਈ ਆ? ਤੁਹਾਨੂੰ ਸਾਰਾ ਪਤਾ ਹੈ ਉਹਦੇ ਬਾਰੇ।
ਇਹ ਅੱਠ ਤਰੀਕ ਨੂੰ ਜਿਹੜੀ ਲੜਾਈ ਹੋਈ ਹੈ ਜੀ, ਇਹ ਹੋਈ ਸੀਗੀ ਸਵੇਰੇ।
ਜੀ ਜੀ।
ਤੇ ਮੈਂ ਜਦੋਂ ਇਹ ਆਪਣੇ ਵਿੱਕੀ ਸੀਗਾ ਤੇ ਪ੍ਰਿੰਸ ਨੂੰ ਲੈਣ ਜਾ ਰਿਹਾ ਸੀ ਉੱਥੋਂ, ਮੈਂ ਭੱਜ ਕੇ ਜਦੋਂ ਉੱਥੋਂ ਆਇਆ ਵੀ ਸਾਹਮਣੇ ਦੁਕਾਨ ਹੈ ਤੇ ਵਿੱਕੀ ਨੇ ਕਿਹਾ ਵੀ ਤੂੰ ਲੜੇਗਾ ਵੀ ਇੱਧਰ ਆ ਜਾ।
ਜੀ।
ਤੇ ਜਦੋਂ ਪ੍ਰਿੰਸ ਨੂੰ ਬੁਲਾਇਆ ਵਿੱਕੀ ਨੇ, ਤੇ ਮਤਲਬ ਕਿ ਉੱਥੇ ਇੱਕ ਭੋਲੇ ਗੋਲੇ ਨਾਂ ਦਾ ਬੰਦਾ ਖੜਾ ਸੀ, ਉਹ ਕਹਿੰਦਾ ਵੀ ਚੋਰ ਚੋਰ। ਉਹ ਜਦੋਂ ਉਹਨੂੰ ਪੈਣ ਲੱਗਿਆ, ਵਿੱਕੀ ਨੇ ਆਪਦੇ ਭਰਾ ਨੂੰ ਫੜ ਲਿਆ ਪ੍ਰਿੰਸ ਨੂੰ ਵੀ ਨਹੀਂ ਤੂੰ ਲੜੇਗਾ। ਪ੍ਰਿੰਸ ਨੇ ਕੀ ਕੀਤਾ, ਰੇਹੜੀ ਨੂੰ ਹੱਥ ਪਾ ਲਿਆ। ਜਦੋਂ ਵਿੱਕੀ ਨੇ ਖਿੱਚਿਆ, ਉਹ ਰੇਹੜੀ ਪਲਟੀ।
ਜਿਹੜਾ ਪ੍ਰਿੰਸ ਆ ਉਹ ਬਲਜੀਤ ਦਾ ਭਰਾ ਹੈਗਾ ਵਿੱਕੀ ਦਾ?
ਭਰਾ ਹੈ ਜੀ ਛੋਟਾ।
ਅੱਛਾ।
ਠੀਕ ਹੈ ਜੀ। ਉਸ ਤੋਂ ਬਾਅਦ ਵਿੱਕੀ ਨੇ ਉੱਥੇ ਫੜ ਕੇ ਕੁੱਟਣ ਲੱਗ ਗਿਆ। ਚਲੋ ਛੁਡਾਇਆ, ਮੈਂ ਕਿਹਾ ਵੀ ਤੁਸੀਂ ਲੜੋ।
ਪ੍ਰਿੰਸ ਨੂੰ?
ਹਾਂ, ਪ੍ਰਿੰਸ ਨੂੰ ਕੁੱਟਿਆ ਵੀ ਤੂੰ ਉਹਦੀ ਰੇਹੜੀ ਉਹ ਕਰ।
ਅੱਛਾ ਜੀ।
ਉਹਨੇ ਹੱਥ ਪਾ ਲਿਆ, ਇਹਨੇ ਖਿੱਚਿਆ, ਰੇਹੜੀ ਮਤਲਬ ਪਲਟੀ। ਉਸ ਤੋਂ ਬਾਅਦ ਕੁੱਟਦਾ ਵਿੱਕੀ ਆਪਦੇ ਭਰਾ ਨੂੰ ਇੱਥੇ ਤੱਕ ਲਿਆ, ਉੱਥੋਂ ਮੈਂ ਛੁਡਾਇਆ।
ਅੱਛਾ।
ਉਸ ਤੋਂ ਬਾਅਦ ਇਹਨਾਂ ਨੇ ਦਰਖਾਸਤ ਦਿੱਤੀ ਵੀ ਪ੍ਰਿੰਸ ਨੇ ਰੇਹੜੀ ਪਲਟਾ ਦਿੱਤੀ ਤੇ ਘਿਓ ਪਾਤਾ। ਕੋਈ ਘਿਓ ਨਹੀਂ ਪਾਇਆ, ਕੋਈ ਪੈਸਾ ਨਹੀਂ ਕੱਢਿਆ। ਹਾਲਾਂਕਿ ਇਹਦਾ ਨਾਮ ਬੇਕਸੂਰ ਪਵਾ ਦਿੱਤਾ, ਇਹ ਵਿੱਚ ਹੈ ਨਹੀਂ ਸੀ, ਇਹਨੇ ਤਾਂ ਆਪਦੇ ਭਾਈ ਨੂੰ ਕੁੱਟਿਆ।
ਜਾਣੀ ਤੁਸੀਂ ਉੱਥੇ ਮੌਜੂਦ ਸੀ?
ਹਾਂਜੀ, ਮੌਜੂਦ ਸੀ।
ਤੇ ਜੇਕਰ ਪੁਲਿਸ ਮਹਿਕਮੇ ਨੂੰ ਆਪਾਂ ਗਵਾਹੀ ਦੇਣੀ ਚਾਹੀ ਤਾਂ ਤੁਸੀਂ ਦਿਓਗੇ ਗਵਾਹੀ?
ਹਾਂ, ਦੇਵਾਂਗੇ ਜੀ।
ਠੀਕ ਹੈ ਜੀ। ਅ, ਹਾਂਜੀ, ਕੀ ਨਾਮ ਆ ਜੀ ਤੁਹਾਡਾ?
ਮੇਰਾ ਨਾਮ ਲੰਮੀ ਕਾਕੂ ਹੈ ਜੀ।
ਅੱਛਾ ਜੀ ਕਾਕੂ ਜੀ, ਤੁਹਾਡੀ ਇੱਥੇ ਦੁਕਾਨ ਕੀਤੀ ਆ, ਤੁ- ਤੁਹਾਨੂੰ ਇਹ ਇਹਦੇ ਬਾਰੇ ਪਤਾ ਕੁਛ ਲੜਾਈ ਬਾਰੇ?
ਅਸੀਂ ਜੀ ਆਪਦਾ ਕੰਮ ਕਰ ਰਹੇ ਸੀ, ਅਸੀਂ ਅਚਾਨਕ ਜਦੋਂ ਦੇਖਿਆ ਕਿ ਉੱਥੇ ਰੇਹੜੀ ਪਲਟ ਗਈ।
ਜੀ।
ਫਿਰ ਉਸ ਤੋਂ ਬਾਅਦ ਇਹ ਆਪਦੇ ਭਰਾ ਨੂੰ ਮੇਰੇ ਕੈਮਰੇ 'ਚ ਰਿਕਾਰਡਿੰਗ ਉਹਦਾ ਵੀ ਵਿੱਕੀ ਹਲਵਾਈ ਵਾਲੇ ਦਾ ਵਿੱਕੀ ਵਿੱਕੀ ਨਾਮ ਹੈ।
ਕੌਣ ਕੌਣ?
ਉਹ ਬੱਚ ਉਹਨੂੰ ਦੇਖਿਆ ਕਿ ਉਹਦੇ ਭਰਾ ਨੂੰ ਅਸੀਂ ਜਦੋਂ ਦੇਖਿਆ ਕਿ ਰੇਹੜੀ ਪਲਟੀ ਵੀ ਹੈ। ਉਹ ਬਲਜੀਤ ਜੀ, ਬਲਜੀਤ ਨਾ ਪ੍ਰਿੰਸ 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 ਭਰਾ ਉਹਦਾ।
ਵਿੱਕੀ ਦਾ ਨਾਂ ਕੀ ਆ ਪੂਰਾ? ਬਲਜੀਤ? ਅੱਛਾ। ਓਕੇ।
ਉਹਨੂੰ ਬਾਹ ਕੁੱਟਦਾ ਕੁੱਟਦਾ ਉਰੋਂ ਲੈ ਕੇ ਆ ਰਿਹਾ ਸੀਗਾ।
ਜੀ।
ਸਾਡੇ ਕੈਮਰੇ 'ਚ ਵੀ ਰਿਕਾਰਡਿੰਗ ਹੈਗੀ ਆ ਕਿ ਇਹਦਾ ਕੋਈ ਕਸੂਰ ਨਹੀਂ ਹੈਗਾ ਕਿ ਉਹਨੇ ਗਲਤੀ ਕੀਤੀ ਹੈ, ਚਲੋ ਆਪਾਂ ਮੰਨਦੇ ਹਾਂ, ਪਰ ਇਹਦਾ ਇਹਦੇ ਵੱਡੇ ਭਰਾ ਇਹਦਾ ਕੋਈ ਹਰਜਿੰਦਰ ਦਾ ਕੋਈ ਕਸੂਰ ਨਹੀਂ ਹੈਗਾ ਕਿ ਇਹਦੇ 'ਤੇ ਜਿਹੜਾ ਕੇਸ ਕੀਤਾ ਗਿਆ ਉਹ ਗਲਤ ਕੀਤਾ ਗਿਆ ਗਾ। ਕਿ ਉਹਨੇ ਜਿਹੜੀ ਗਲਤੀ ਕੀਤੀ ਹੈ, ਚਲੋ ਉਹਨੇ ਕੀਤੀ ਆ, ਭਰਾ ਹੈਗਾ, ਫਿਰ ਵੀ ਚਲੋ ਉਹਨੇ ਆਪਦੇ ਭਰਾ ਨੂੰ ਕੁੱਟ ਕੁੱਟ ਤਾਂ ਲੈ ਕੇ ਵੀ ਆਇਆ, ਪਰ ਇਸ ਤੋਂ ਬਾਅਦ ਤਾਂ ਉਹ ਕੁਛ ਕਰ ਵੀ ਨਹੀਂ ਸਕਦਾ ਸੀਗਾ।
ਇਹ ਕਿਉਂ ਕਿ ਕਿਉਂ ਹੋਇਆ? ਮਤਲਬ ਕਿ ਜਦੋਂ ਭਰਾ ਨੂੰ ਇਹ ਕੁੱਟਦਾ ਕੁੱਟਦਾ ਲੈ ਕੇ ਆ ਰਿਹਾ ਸੀ।
ਹੁਣ ਜੀ ਆਪਾਂ ਨੂੰ ਤਾਂ ਹੁਣ ਉਹ ਤਾਂ ਇਹਨਾਂ ਦੀ ਆਪਸੀ ਆਪਸੀ ਉਹਨਾਂ ਦੇ ਵਿੱਚ ਕੋਈ ਗੱਲਬਾਤ ਹੋਈ ਹੋਊਗੀ ਜੀ, ਆਪਾਂ ਤਾਂ ਉਹਦੇ ਵਿੱਚ ਗਏ ਨਹੀਂ ਸੀਗੇ, ਆਪਾਂ ਤਾਂ ਆਪਦਾ ਕੰਮ ਕਰ ਰਹੇ ਸੀ। ਅਚਾਨਕ ਜਦੋਂ ਰੇਹੜੀ ਪਲਟੀ ਪਲਟੀ ਉਸ ਤੋਂ ਬਾਅਦ ਅਸੀਂ ਦੇਖਿਆ ਕਿ ਹਾਂਜੀ ਕੀ ਗੱਲਬਾਤ ਹੋਈ ਆ, ਉਹ ਸਾਨੂੰ ਇਹ ਗੱਲ ਦਾ ਨਹੀਂ ਕੋਈ ਪਤਾ ਹੈ।
ਹਾਂਜੀ, ਕੀ ਨਾਮ ਆ ਜੀ ਤੁਹਾਡਾ?
ਮੇਰਾ ਨਾਮ ਗੁਰਚਰਨ ਸਿੰਘ ਹੈ ਜੀ।
ਗੁਰਚਰਨ ਸਿੰਘ ਜੀ, ਜਿਹੜਾ ਉੱਦੇ ਉਹ ਹੋਇਆ, ਇਹਨਾਂ ਦੀ ਲੜਾਈ ਵਗੈਰਾ ਹੋਈ ਅੱਠ ਤਰੀਕ ਨੂੰ, ਕੀ ਕੀ ਉਹਦੇ ਵਿੱਚ ਕੀ ਉਹ ਰੋਲ ਹੋਇਆ?
ਹਾਂਜੀ, ਉਹ ਚ ਰੌਲਾ ਇਹ ਆ, ਉਹ ਲੜੀ ਜਾਂਦੇ ਸੀਗੇ। ਬਲਜੀਤ ਸਿੰਘ ਆਪਦੇ ਭਾਈ ਨੂੰ ਪ੍ਰਿੰਸ ਨੂੰ ਉੱਥੋਂ ਕੁੱਟ ਕੇ ਲੈ ਕੇ ਗਿਆ ਘਰੇ ਵੀ ਉਹ ਤੋਂ ਬਾਅਦ ਕੋਈ ਝਗੜਾ ਨਾ ਹੋਵੇ।
ਅੱਛਾ, ਤੁਸੀਂ ਆਪ ਦੇਖਿਆ?
ਇਹਦਾ ਨਾਂ ਹਾਫ ਦੇਖਿਆ ਜੀ ਵੀ ਇਹਦਾ ਨਾਂ ਬਲਜੀਤ ਦਾ ਨਜਾਇਜ਼ ਵਿੱਚ ਨਾਂ ਦਿੱਤਾ ਗਿਆ।
ਅੱਛਾ, ਜੇਕਰ ਤੁਹਾਨੂੰ ਕੋਈ ਇਨਕੁਆਰੀ ਦੇ ਵਿੱਚ ਉਹ ਬੁਲਾਉਣ ਤਾਂ ਜਾ- ਜਾਵੋਗੇ ਉੱਥੇ?
ਜਾਵਾਂਗੇ ਜਾਵਾਂਗੇ, ਜੇ ਸੱਚਾਈ ਆ, ਸੱਚਾਈ ਉਹਦੀ ਗੱਲ ਅਸੀਂ ਕਰਾਂਗੇ ਉੱਥੇ।
ਸੱਚੀ ਗੱਲ ਤਾਂ ਕਹਿਣੀ ਪੈਂਦੀ ਆ।
ਹਾਂ ਜੀ, ਇਹ ਜਿਹੜੀ ਸੱਚਾਈ ਆ ਉਹ ਦੱਸਾਂਗੇ ਅਸੀਂ ਜਾ ਕੇ।
ਜਿਹੜਾ ਇਹ ਪਰਚਾ ਹੋਇਆ ਮਤਲਬ ਕਿ ਬ- ਬਲਜੀਤ ਤੇ ਬ- ਵਿੱਕੀ ਤੇ, ਇਹ ਕਿਵੇਂ ਹੋਇਆ, ਵੀ ਨਜਾਇਜ਼ ਹੋਇਆ ਜਾਂ ਜਾਇਜ਼?
ਇਹ ਨਜਾਇਜ਼ ਪਰਚਾ ਹੋਇਆ ਜੀ। ਇਹ ਤਾਂ ਵਿੱਚ ਹੈ ਹੀ ਸੀ ਲੜਾਈ, ਇਹ ਤਾਂ ਆਪਦੇ ਭਾਈ ਨੂੰ ਕੁੱਟ ਕੇ ਲੈ ਕੇ ਇਹਨੇ ਕੁੱਟਿਆ ਉੱਥੇ ਬਹੁਤ ਜ਼ਿਆਦਾ।
ਜੀ,
ਇਹ ਤਾਂ ਨਜਾਇਜ਼ ਪਰਚਾ ਇਹ ਤੇ ਹੋਇਆ।
ਧੰਨਵਾਦ। ਹਾਂਜੀ, ਕੀ ਨਾਮ ਆ ਜੀ ਤੁਹਾਡਾ?
ਮੇਰਾ ਬਲਦੇਵ ਸਿੰਘ ਲਵਲੀ ਹੈ ਜੀ, ਸਾਹਮਣੇ ਦੁਕਾਨ ਜੂਸ ਵਾਲੀ ਆ ਵਾਲਮੀਕ ਚੌਂਕ 'ਚ।
ਅੱਛਾ, ਠੀਕ ਹੈ,
ਜਿਹੜਾ ਬਲਜੀਤ ਆਈ ਹੈ ਤੇ ਨਜਾਇਜ਼ ਪਰਚਾ ਪਾਇਆ ਜੀ ਸਾਹਮਣੇ, ਆਪ ਆਪਦੇ ਭਰਾ ਨੂੰ ਵਾਪਸ ਲੈ ਕੇ ਆ ਰਹੀ ਹੈ। ਇੱਥੇ ਕੁੜਦਾ ਲੈ ਕੇ ਗਿਆ ਤਾਂ ਕੈਮਰੇ ਲੱਗੇ ਹੋਏ ਸਾਰੇ, ਠੀਕ ਹੈ ਜੀ। ਇਹ ਤੇ ਨਜਾਇਜ਼ ਪਰਚਾ ਪਾਇਆ ਕਿ ਉਹ ਤਾਂ ਉਦੋਂ- ਉਹਨੇ ਲੜਾਈ 'ਚ ਆਪਸ 'ਚ ਦੋਨਾਂ ਉਹਨਾਂ ਦਾ, ਇਹਦਾ ਕੋਈ ਰੋਲ ਨਹੀਂ ਹੈ ਜੀ ਉਹ 'ਚ। ਇਹ ਤਾਂ ਨਜਾਇਜ਼ ਪਰਚਾ ਪਾਇਆ, ਕੋਈ ਕੱਢਿਆ ਜਾਵੇ ਨਾ ਜੀ ਇਹਦਾ।
ਧੰਨਵਾਦ। ਹਾਂਜੀ ਬਾਈ ਜੀ, ਆਪਣਾ ਸ਼ੁਭ ਨਾਂ ਕੀ ਹੈ ਜੀ?
ਮੇਰਾ ਬਲਵੰਤ ਸਿੰਘ ਜੀ।
ਅੱਛਾ ਬਾਈ ਜੀ, ਤੁਹਾਡੀ ਜਿੱਥੇ ਅੱਠ ਤਰੀਕ ਨੂੰ ਲੜਾਈ ਹੋਈ ਆ, ਤੁਸੀਂ ਇੱਥੇ ਮੌਜੂਦ ਸੀ ਉਦੋਂ?
ਹਾਂਜੀ ਹਾਂਜੀ ਹਾਂਜੀ।
ਕੀ ਹੋਇਆ ਸੀਗਾ?
ਇੱਥੇ ਆਪਣੇ ਭਾਈ ਨਾਲ ਆਇਆ ਸੀਗਾ ਜੀ, ਉਹ ਲੜਦਾ ਸੀ, ਉਹਨੂੰ ਰੋਕਦਾ ਸੀਗਾ ਜੀ ਮਲਜੀਤ ਜੀ ਨੂੰ, ਉਹਦਾ ਭਾਈ ਵੱਡਾ ਮਨਜੀਤ ਸਿੰਘ ਜੀ।
ਕੌਣ ਕੌਣ ਜੀ? ਬਲਜੀਤ ਸਿੰਘ।
ਹਾਂਜੀ, ਰੋਕਦਾ ਸੀਗਾ, ਬਸ ਰੋਕਦਾ ਰੋਕਦਾ ਬਸ ਇੱਧਰੋਂ ਭੱਜਿਆ ਤੇ ਇਹਨੂੰ ਹੱਥ ਪਾ ਲਿਆ ਉਹਨੇ ਜਾਂਦੇ ਨੇ।
ਅੱਛਾ
ਹਾਂ ਹਾਂਜੀ।
ਅੱਛਾ, ਰੇਹੜੀ ਨੂੰ ਰੇਹੜੀ ਜਾਣੀ ਜਾਣ ਕੇ ਤਾਂ ਨਹੀਂ ਸਿੱਟੀ ਉਹਨੇ?
ਨਾ ਨਹੀਂ, ਬਸ ਐਂ ਲੱਗਦਾ ਲੱਗਦਾ ਬਸ ਕੁਛ ਹੱਥ ਮਾਰ ਗਿਆ ਬਸ।
ਅੱਛਾ, ਫਿਰ ਇਹਨਾਂ ਨੇ ਉਹ ਤੋਂ ਵਿੱਚ ਤਾਂ ਲਿਖਿਆ ਵੀ ਤੇਲ ਪਾਤਾ ਮੇਰੇ ਤੇ, ਇਹ ਕਿਵੇਂ ਹੋਇਆ?
ਹਾਂਜੀ। ਇਹਨੂੰ ਤਾਂ ਪਤਾ, ਚਲੋ ਮਾੜਾ ਮੋਟਾ ਕੜਾਈ ਹੋਊਗਾ ਜਾਂ ਜਿਹੜੀ ਹਿੱਲੀ ਹੁਲੀ ਛਿੱਟੇ ਪੈ ਗਏ ਹੋਣੇ ਜੀ।
ਠੀਕ ਆ।
ਹਾਂਜੀ।
ਤੇ ਕਿਵੇਂ ਜਾਣਦੇ ਵੀ ਇਹ ਤੇ ਵੀ ਵਿਚਾਰੇ ਤੇ ਪਰਚਾ ਹੋ ਗਿਆ ਇਹਦੇ ਬਾਰੇ?
ਇਹਦੇ ਬਾਰੇ ਨਹੀਂ ਪਤਾ ਜੀ ਪਰਚੇ ਬਾਰੇ।
ਬਲਜੀਤ ਤੇ ਵੀ ਪਰਚਾ ਹੋ ਗਿਆ ਨਾਲ, ਇਹਦਾ ਕੀ ਕਸੂਰ ਆ?
ਹਾਂਜੀ। ਇਹਦਾ ਵੀ ਕਸੂਰ ਨਹੀਂ ਹੈਗਾ ਜੀ, ਇਹਦਾ ਲੜਾਈ ਸਾਹਮਣੇ ਹੈ ਨਹੀਂ ਸੀ ਨਾਲੇ
ਇਹ ਤਾਂ ਆਪ ਥੱਪੜ ਮਾਰ ਕੇ ਲੈ ਕੇ ਜਾਂਦਾ ਸੀਗਾ ਜੀ। ਇਹਨੇ ਆਪ ਇਹਨੇ ਥੱਪੜ ਮਾਰਿਆ ਸੀਗਾ, ਥੱਪੜ
ਜੀ
ਆਪਦੇ ਭਰਾ ਦੇ।
ਮਾਰ ਕੇ ਇਹਨੇ ਜਾ ਕੇ ਜਾ ਕੇ ਵੀ ਮੈਂ ਤਾਂ ਥੱਪੜ ਮਾਰਿਆ ਜਾ ਕੇ ਆ ਵੀ ਮੈਂ ਤਾਂ ਇਹਨੇ ਸਮਝਾਉਣ ਆਇਆ ਸੀਗਾ ਇਹਨੂੰ ਜਾ ਕੇ ਵੀ ਹੈ ਵੀ ਮੇਰੀ ਕੋਈ ਗਲਤੀ ਨਹੀਂ ਹੈਗੀ।
ਜੀ ਜੀ
ਇਹਨੇ ਤਾਂ ਥੱਪੜ ਮਾਰ ਮਾਰ ਕੇ ਲਿਜਾਂਦਾ ਸੀ ਇਹਨੂੰ, ਇਹ ਉਹ ਜਾਂਦਾ ਨਹੀਂ ਸੀਗਾ ਕੋਈ, ਤੇ ਧੱਕੇ ਨਾਲ ਹੀ ਲਿਜਾਂਦੇ ਸੀ। ਇਹ ਤਾਂ ਸੁਣ ਸੁਣੀ ਸੁਣਾਈ ਤੁਹਾਨੂੰ ਮੈਂ ਗੱਲ ਕਹਿਣਾ ਵੀ ਲੋਕ ਲੋਕ ਆਈ ਕਹਿੰਦੇ ਆ ਆ ਵੀ ਮੌਜੂਦ ਸੀਗਾ ਮੁੰਡਾ ਖੜਾ ਕੋਲੇ ਆ ਕੇ ਆ ਇਹ ਵੀ ਠੀਕ ਹੈ ਗੱਲ ਦੱਸ ਲਈ,
ਠੀਕ ਹੈ,
ਇੱਕ ਮਿੰਟ, ਮੈਂ ਅੰਦਰ ਕਰਦਾ, ਅੰਦਰ ਕਰ ਨਹੀਂ ਨਹੀਂ, ਮੈਂ ਅੰਦਰ ਗੱਲ ਕਰਦੇ ਆ, ਕੋਈ ਗੱਲ ਨਹੀਂ, ਕੰਮ ਚੱਲ।
ਦੋ ਮਿੰਟ ਦੀ ਗੱਲ ਕਰਨੀ ਹੈ।
ਚਲੋ ਇਹਨਾਂ ਤੋਂ ਅੰਦਰ ਪੁੱਛਦੇ ਹਾਂ।
ਇਹ ਅੰਦਰ ਦੁਕਾਨ ਦੇ।
ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।
ਆ ਕੀ ਸ਼ੁਭ ਨਾਮ ਕੀ ਹੈ ਜੀ ਮਾਸਟਰ ਜੀ ਤੁਹਾਡਾ?
ਮਾਸਟਰ ਸਤਪਾਲ ਜੀ।
ਹਾਂਜੀ, ਜਿੱਦੇ ਲੜਾਈ ਹੋਈ ਆ ਉੱਦੇ ਕੀ ਹੋਇਆ ਜੀ ਇੱਥੇ ਕੁਛ ਉਹਦੇ ਬਾਰੇ?
ਦੇਖੋ ਜੀ, ਸ਼ੁਰੂਆਤੀ ਤਾਂ ਅਸੀਂ ਤਾਂ ਅੰਦਰ ਬੈਠੇ ਸੀ। ਜਦੋਂ ਖੜਕਾ ਬਾਹਰ ਹੋਇਆ, ਜ਼ਿਆਦਾ ਲੜਾਈ ਝਗੜਾ ਰੌਲਾ ਪਿਆ, ਗਾਲੀ ਗਲੋਚ ਹੋਇਆ, ਫਿਰ ਅਸੀਂ ਬਾਹਰ ਗਏ। ਉਸ ਤੋਂ ਬਾਅਦ ਇਹਨਾਂ ਨੇ ਉਹ ਰੇਹੜੀ ਪਲਟਾਈ ਮੁੰਡੇ ਨੇ ਦੂਜੇ ਨੇ, ਜਿਹਦੇ ਕੁਛ ਦਿਮਾਗ 'ਚ ਉਹ ਹੈ।
ਜੀ
ਫਿਰ ਉਹਨਾਂ ਨੇ ਕਈ ਜਣਿਆਂ ਨੇ ਉਹ ਮੁੰਡੇ ਨੂੰ ਕੁੱਟਿਆ ਵੀ ਬਹੁਤ ਜ਼ਿਆਦਾ।
ਜੀ।
ਇਹ ਮੁੰਡਾ ਜਿਹੜਾ ਹੈਗਾ ਬਲਜੀਤ ਸਿੰਘ, ਇਹ ਆਪਦੇ ਭਰਾ ਨੂੰ ਲਿਜਾ ਰਿਹਾ ਸੀ ਉਹਨਾਂ ਤੋਂ ਬਚਾ ਕੇ ਵੀ ਇਹਦਾ ਕੋਈ ਦੋਸ਼ ਨਹੀਂ ਹੈ ਵਿੱਚ, ਨਿਰਦੋਸ਼ ਹੈ।
ਬਲਜੀਤ ਸਿੰਘ।
ਇਹਦਾ ਇਹਦਾ ਕੋਈ ਝਗੜਾ ਨਹੀਂ, ਕੋਈ ਲੈਣ 'ਚ ਨਹੀਂ, ਦੇਣ 'ਚ ਨਹੀਂ, ਕੋਈ ਕਿਸੇ 'ਚ ਨਹੀਂ, ਕੋਈ ਨਾ ਉਂਝ ਕਿਸੇ 'ਚ, ਇਹ ਨਿਰਦੋਸ਼ ਹੈ ਬਿਲਕੁਲ।